ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰੀਕੇ ਦੀ ਲੱਗੀ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਫੇਰ ਇੱਕ ਜਿਹੜੀ ਆ ਬਿਊਟੀ ਦੇ ਨਾਲ, ਫੇਸ ਦੇ ਨਾਲ ਰਿਲੇਟਡ ਜਿਹੜੀ ਵੀਡੀਓ ਲੈ ਕੇ ਆਈ ਆ। ਕਿਹਦੇ ਬਾਰੇ ਵੀਡੀਓ ਲੈ ਕੇ ਆਈ ਆ? ਉਹ ਹੈ ਜੀ ਇਹ ਜਾਦੂਮਈ ਕਰਾਮਾਤੀ ਪੱਥਰ। ਇੱਕ ਪੱਥਰ ਟਾਈਪ ਹੁੰਦਾ ਏ, ਮਾਤਰ 10-20 ਰੁਪਏ ਦੀ ਚੀਜ਼ ਆ, ਜੋ ਕਿ ਸਾਲ ਭਰ ਪੂਰੀ ਚੱਲਦੀ ਆ ਤੇ ਤੁਹਾਡੇ ਫੇਸ ਦੀਆਂ ਕਈ ਪ੍ਰੋਬਲਮ ਜਿਹੜੀਆਂ ਉਹਨਾਂ ਨੂੰ ਜੜ੍ਹ ਤੋਂ ਖਤਮ ਕਰ ਦਿੰਦੀ ਆ। ਤੇ ਸਭ ਤੋਂ ਮੇਨ ਚੀਜ਼ ਹੈ ਵੀ ਜਿਹੜੇ ਸਾਡੇ ਫੇਸ ਤੇ ਵਾਲ ਆ ਜਾਂਦੇ ਨੇ, ਸਾਡੇ ਫੇਸ਼ੀਅਲ ਹੇਅਰ ਹੁੰਦੇ ਨੇ ਜਿਹੜੇ ਸਾਡੇ ਚਿੰਨ ਦੇ ਉੱਪਰ, ਸਾਡੇ ਅਪਰ ਲਿਪਸ ਦੇ ਉੱਪਰ, ਕਈਆਂ ਦੇ ਫੇਸ ਦੇ ਉੱਪਰ, ਇਸ ਏਰੀਏ ਦੇ ਗੱਲ੍ਹਾਂ ਦੇ ਉੱਪਰ ਕਾਫੀ ਵਾਲ ਹੁੰਦੇ ਨੇ। ਤੇ ਸਾਨੂੰ ਜਿਹੜੇ ਕਈਆਂ ਨੂੰ ਜਿਹੜੇ ਉਹ ਵੈਕਸ ਵੀ ਕਰਵਾਉਣੀ ਪੈਂਦੀ ਆ, ਅਸੀਂ ਜਿਹੜਾ ਵਾ ਲੇਜ਼ਰ ਟਰੀਟਮੈਂਟ ਵੀ ਕਰਵਾਉਂਦੇ ਆ, ਤੇ ਵੈਕਸ ਦੇ ਵਿੱਚ ਜਿਹੜੀ ਕਾਫੀ ਪੇਨਫੁਲ ਹੁੰਦੀ ਆ। ਤੇ ਇਹਨਾਂ ਚੀਜ਼ਾਂ ਦੇ ਨਾਲ ਅਸੀਂ ਉਸ ਟਾਈਮ ਤਾਂ ਛੁਟਕਾਰਾ ਪਾ ਸਕਦੇ ਹਾਂ, ਬਟ 5-7 ਦਿਨ ਬਾਅਦ ਸਾਡੇ ਵਾਲ ਫਿਰ ਜਿਹੜੇ ਮੁੜ ਤੋਂ ਫਿਰ ਦੁਬਾਰਾ ਆ ਜਾਂਦੇ ਨੇ। ਤੇ ਇਹਦਾ ਪਰਮਾਨੈਂਟ ਹੱਲ ਅਸੀਂ ਜਿਹੜਾ ਵਾ ਉਹ ਲੇਜ਼ਰ ਟਰੀਟਮੈਂਟ ਕਰਾਉਂਦੇ ਆ, ਬਟ ਉਹਦੇ ਨਾਲ ਵੀ ਫਿਰ ਵੀ ਕੁਛ ਨਾ ਕੁਛ ਵਾਲ ਫਿਰ ਜਿਹੜੇ ਆ ਆ ਜਾਂਦੇ ਨੇ ਤੇ ਸਾਨੂੰ ਇਹ ਕਈ ਸਿਟਿੰਗਾਂ ਜਿਹੜੀਆਂ ਲੈਣੀਆਂ ਪੈਂਦੀਆਂ ਨੇ ਤੇ ਕਾਫੀ ਮਹਿੰਗਾ ਇਹ ਟਰੀਟਮੈਂਟ ਹੁੰਦਾ ਹੈ। ਤੇ ਅਸੀਂ ਇਸ ਚੀਜ਼ ਦੇ ਨਾਲ, ਜਿਹਨੂੰ ਕੀ ਕਹਿੰਦੇ ਆ ਫਟਕਰੀ, ਇਹ ਫਟਕਰੀ ਹੈ ਜਿਹਦੇ ਨਾਲ ਅਸੀਂ ਆਪਣੇ ਫੇਸ ਤੇ ਜਿਹੜੇ ਵਾਲ ਵਾ ਉਹਨਾਂ ਨੂੰ ਰਿਮੂਵ ਹਮੇਸ਼ਾ ਲਈ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਕਿ ਵਾਲ ਸਾਡੇ ਆਉਂਦੇ ਕਿਉਂ ਨੇ? ਇਹ ਕਈਆਂ ਦੇ ਜਿਹੜੇ ਆ ਉਹ ਹਾਰਮੋਨਸ ਆਫਟਰ ਪ੍ਰੈਗਨੈਂਸੀ ਜਾਂ 30 ਪਲੱਸ ਤੋਂ ਬਾਅਦ ਜਿਹੜੇ ਸਾਡੇ ਹਾਰਮੋਨਸ, ਮੋਸਟਲੀ ਲੇਡੀਜ਼ ਵਿੱਚ ਜਿਹੜੇ ਹਾਰਮੋਨਸ ਵਾ ਉਹ ਅਨਬੈਲੈਂਸ ਹੋ ਜਾਂਦੇ ਨੇ। ਤੇ ਜਦੋਂ ਉਹ ਅਨਬੈਲੈਂਸ ਹੋ ਜਾਂਦੇ ਨੇ ਤੇ ਇਹਦੇ ਨਾਲ ਵੀ ਮੋਸਟਲੀ ਲੇਡੀਜ਼ ਦੇ ਉੱਪਰ ਜਿਹੜੇ ਚਿੰਨ ਦੇ ਉੱਪਰ ਹੇਅਰ ਆਉਣੇ ਸ਼ੁਰੂ ਹੋ ਜਾਂਦੇ ਨੇ। ਤੇ ਜਦੋਂ ਅਸੀਂ ਉਹਨੂੰ ਬਾਰ-ਬਾਰ ਉਹਨਾਂ ਨੂੰ ਰਿਮੂਵ ਕਰਦੇ ਹਾਂ, ਰੇਜ਼ ਕਰਦੇ ਹਾਂ, ਉਹ ਵਾਲ ਜਿਹੜੇ ਆ ਮੋਟੇ ਹੋ ਜਾਂਦੇ ਨੇ ਤੇ ਬਹੁਤ ਭੱਦੇ ਵੀ ਫੇਸ ਤੇ ਲੱਗਦੇ ਨੇ ਤੇ ਬੁਰੇ ਲੱਗਦੇ ਨੇ, ਤੇ ਫੇਰ ਸਾਨੂੰ ਉਹ ਰਿਮੂਵ ਕਰਨੇ ਪੈਂਦੇ ਨੇ। ਤੇ ਜੇ ਤੁਸੀਂ ਇਸ ਫਟਕਰੀ ਨੂੰ ਡੇਲੀ ਆਪਣੇ ਫੇਸ ਤੇ ਲਗਾਉਣਾ ਸ਼ੁਰੂ ਕਰ ਦਵੋਗੇ ਤਾਂ ਗਰੰਟੀ ਦੇ ਨਾਲ 3-4 ਮਹੀਨਿਆਂ ਦੇ ਵਿੱਚ ਤੁਹਾਡੇ 100 ਚੋਂ 70-80% ਵਾਲ ਹਮੇਸ਼ਾ ਲਈ ਰਿਮੂਵ ਹੋ ਜਾਣਗੇ, ਕਿਉਂਕਿ ਇਹ ਜਿਹੜੀ ਆ ਉਹ ਵਾਲਾਂ ਦੀਆਂ ਜਿਹੜੀਆਂ ਰੂਟਸ ਨੇ ਉਹਨਾਂ ਨੂੰ ਕਮਜ਼ੋਰ ਕਰਦੀ ਹੈ ਤੇ ਫਿਰ ਜਿਹੜੀ ਉਹਨਾਂ ਦੀ ਗਰੋਥ ਵਾ ਹੌਲੀ ਹੌਲੀ ਜਿਹੜੀ ਘਟਣੀ ਸ਼ੁਰੂ ਹੋ ਜਾਂਦੀ ਹੈ। ਤੇ ਜਿਹਦੇ ਕਈ ਜਿਹੜੇ ਜੈਂਟਸ ਨੇ ਉਹ ਸ਼ੇਵਿੰਗ ਕਰਦੇ ਨੇ ਤੇ ਉਹਨਾਂ ਦੇ ਸ਼ੇਵਿੰਗ ਤੋਂ ਬਾਅਦ ਵੀ ਉਹ ਫਟਕਰੀ ਵਾਲਾ ਪਾਣੀ ਆਪਣੇ ਫੇਸ ਤੇ ਲਗਾਉਂਦੇ ਨੇ, ਤਾਂ ਜੋ ਜੇ ਕੋਈ ਕੱਟ ਵਗੈਰਾ ਲੱਗ ਜਾਂਦਾ ਹੈ ਤਾਂ ਉਹਨੂੰ ਹੀਲ ਕਰਦੀ ਹੈ। ਤੇ ਇਸ ਕਰਕੇ ਫਟਕਰੀ ਜਿਹੜੀ ਆ ਤੁਹਾਡੇ ਬਾਡੀ ਤੇ ਕੋਈ ਜ਼ਖਮ ਹੋਵੇ ਉਹਨੂੰ ਵੀ ਹੀਲ ਕਰਨ ਦੇ ਵਿੱਚ ਜਿਹੜੀ ਹੈਲਪ ਕਰਦੀ ਆ। ਫਟਕਰੀ ਵਾਲੇ ਪਾਣੀ ਨਾਲ ਜ਼ਖਮ ਨੂੰ ਧੋ ਲਓ ਤਾਂ ਬਿਲਕੁਲ ਸਾਫ਼ ਹੋ ਜਾਂਦਾ ਹੈ।
ਇਸ ਤੋਂ ਇਲਾਵਾ ਜੇ ਕਿਸੇ ਦੇ ਫੇਸ ਦੇ ਉੱਤੇ ਪਿੰਪਲਸ ਵਗੈਰਾ ਨੇ, ਤਾਂ ਉਹ ਇਹਨੂੰ ਨਾਰਮਲ ਜਿਹੜਾ ਵਾ ਗੁਲਾਬ ਜਲ ਦੇ ਵਿੱਚ ਡਿਪ ਕਰਕੇ, ਇੱਕ ਅੱਧਾ ਮਿੰਟ ਡਿਪ ਕਰਕੇ ਰੱਖ ਦਿਓ ਤੇ ਇਹ ਜਿਹੜਾ ਵਾ ਉਹ ਮੈਲਟ ਹੋਣਾ ਸ਼ੁਰੂ ਹੋ ਜੂ। ਤੇ ਇੱਕ ਅੱਧਾ ਮਿੰਟ ਡਿਪ ਕਰਕੇ ਗੁਲਾਬ ਜਲ ਦੇ ਵਿੱਚ, ਜੇ ਤੁਹਾਡੇ ਫੇਸ ਤੇ ਪਿੰਪਲ ਨੇ ਤਾਂ ਤੁਸੀਂ ਜਸਟ ਜਿੱਥੇ ਜਿੱਥੇ ਪਿੰਪਲ ਨੇ ਉੱਥੇ ਉੱਥੇ ਤੁਸੀਂ ਇਹਨੂੰ ਲਗਾਉਣਾ ਹੈ ਤੇ 1 ਮਿੰਟ ਤੋਂ ਵੱਧ ਤੁਸੀਂ ਲਗਾ ਕੇ ਨਹੀਂ ਰੱਖਣਾ, ਕਿਉਂਕਿ ਇਹ ਕਾਫੀ ਡਰਾਈਨੈਸ ਵਾਲੀ ਪ੍ਰੋਪਰਟੀਜ਼ ਲਈ ਹੈ ਜਿਹੜੀ ਆ ਉਹ ਰੱਖਦੀ ਹੈ ਤੇ ਇਹਦੇ ਨਾਲ ਫੇਸ ਬਿਲਕੁਲ ਡਰਾਈ ਹੋ ਜਾਂਦਾ ਹੈ। ਤੇ ਇਸ ਕਰਕੇ ਤੁਸੀਂ ਇਹਨੂੰ 1 ਮਿੰਟ ਤੋਂ ਵੱਧ ਲਗਾ ਕੇ ਨਹੀਂ ਰੱਖਣਾ। ਤੇ 1 ਮਿੰਟ ਲਗਾ ਕੇ ਰੱਖਣ ਤੋਂ ਬਾਅਦ ਫਿਰ ਤੁਸੀਂ ਆਪਣੇ ਫੇਸ ਨੂੰ ਨਾਰਮਲ ਪਾਣੀ ਨਾਲ ਸਾਫ਼ ਕਰ ਲਓ ਤੇ ਉਸ ਤੋਂ ਬਾਅਦ ਤੁਸੀਂ ਕੋਈ ਵੀ ਮੋਇਸਚਰਾਈਜ਼ਰ ਜ਼ਰੂਰ ਲਗਾਉਣਾ ਹੈ, ਤੇ ਤਾਂ ਜੋ ਤੁਹਾਡੀ ਜਿਹੜੀ ਸਕਿਨ ਵਾ ਉਹ ਡਰਾਈ ਨਾ ਹੋਵੇ। ਕਿਉਂਕਿ ਮੋਸਟਲੀ ਕਈਆਂ ਨੇ ਕਮੈਂਟ ਕਰਨੇ ਆ ਕਿ ਇਹ ਫੇਸ ਨੂੰ ਡਰਾਈ ਕਰਦੀ ਆ। ਹਾਂਜੀ, ਇਹ ਡਰਾਈ ਕਰਦੀ ਆ, ਜਿਹੜਾ ਤੁਹਾਡਾ ਫਾਲਤੂ ਆਇਲ ਵਾ ਤੁਹਾਡੇ ਫੇਸ ਦੇ ਉੱਤੇ ਉਹਨੂੰ ਜਿਹੜਾ ਸੋਖ ਲੈਂਦੀ ਹੈ। ਤੇ ਜੇ ਤੁਸੀਂ ਜ਼ਿਆਦਾ ਦੇਰ ਲਗਾ ਕੇ ਰੱਖੋਗੇ, ਫਿਰ ਤੁਹਾਡੇ ਫੇਸ ਤੇ ਕਰੈਕਸ ਵਗੈਰਾ ਆ ਜਾਣਗੇ। ਇਸ ਲਈ ਇਹਨੂੰ ਸਿਰਫ 1 ਮਿੰਟ ਲਗਾ ਕੇ ਰੱਖਣਾ ਹੈ, 1 ਮਿੰਟ ਤੋਂ ਵੱਧ ਤੁਸੀਂ ਨਹੀਂ ਲਗਾਉਣਾ ਹੈਗਾ। ਤੇ ਜੇ ਤੁਸੀਂ ਇਹਨੂੰ ਹੇਅਰਸ ਵਾਸਤੇ, ਹੇਅਰ ਰਿਮੂਵ, ਵਾਲ ਹਟਾਉਣ ਵਾਸਤੇ ਇਹਨੂੰ ਯੂਜ਼ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਕੀ ਕਰਨਾ, ਇਹਨੂੰ ਗੁਲਾਬ ਜਲ ਵਿੱਚ ਨਹੀਂ ਲੈਣਾ, ਤੁਸੀਂ ਇਹਨੂੰ ਕੋਸਾ ਪਾਣੀ, ਹਲਕਾ ਜਿਹਾ ਗਰਮ ਪਾਣੀ ਲੈਣਾ ਹੈ, ਉਹਦੇ ਵਿੱਚ ਡਿਪ ਕਰਕੇ ਜਿਸ ਏਰੀਏ ਦੇ ਤੁਹਾਡੇ ਫੇਸ ਤੇ ਵਾਲ ਨੇ ਤੁਸੀਂ ਉੱਥੇ ਇਹ ਲਗਾਉਣੀ ਹੈ ਤੇ ਫਿਰ ਤੁਸੀਂ ਇਹਨੂੰ 2 ਕੁ ਮਿੰਟ ਲਗਾ ਕੇ ਰੱਖਣਾ ਹੈ। ਹੇਅਰਸ ਵਾਸਤੇ ਤੁਸੀਂ ਇਹਨੂੰ 2 ਕੁ ਮਿੰਟ ਲਗਾ ਕੇ ਰੱਖਣਾ ਹੈ। ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਫੇਸ ਵਾ ਉਹ ਵਾਸ਼ ਕਰ ਲੈਣਾ ਹੈ। ਧਿਆਨ ਰਵੇ, ਤੁਸੀਂ ਅੱਖਾਂ ਦੀ ਜਿਹੜੀਆਂ ਪਲਕਾਂ ਹੈ, ਆਈ ਲੈਸ਼ਿਸ, ਇਹਨਾਂ ਤੋਂ ਦੂਰ ਰੱਖਣਾ ਹੈ ਤੇ ਆਈਬ੍ਰੋਜ਼ ਤੋਂ। ਇਸ ਏਰੀਆ ਦੇ ਲਾਗੇ ਤੁਸੀਂ ਇਹਦਾ ਫਟਕਰੀ ਦਾ ਯੂਜ਼ ਨਹੀਂ ਕਰਨਾ, ਕਿਉਂਕਿ ਇਹ ਹੇਅਰ ਰਿਮੂਵ ਦੀ ਪ੍ਰੋਪਰਟੀਜ਼ ਰੱਖਦੀ ਹੈ। ਤੇ ਇਸ ਕਰਕੇ ਤੁਸੀਂ ਇਹਨੂੰ ਸਿਰਫ ਉਸੇ ਏਰੀਆ ਤੇ ਲਗਾਉਣਾ ਹੈ ਜਿੱਥੇ ਤੁਹਾਨੂੰ ਇਹਦੀ ਜ਼ਰੂਰਤ ਵਾ। ਨਾਰਮਲੀ ਵੀ ਜੇ ਤੁਹਾਡੇ ਫੇਸ ਦੇ ਉੱਤੇ ਦਾਗ ਧੱਬੇ ਨੇ ਜਾਂ ਤੁਹਾਡੇ ਛਾਈਆਂ ਦੀ ਪ੍ਰੋਬਲਮ ਆ, ਤਾਂ ਤੁਸੀਂ ਇਹਨੂੰ ਨਾਰਮਲ ਪਾਣੀ ਦੇ ਨਾਲ ਡਿਪ ਕਰਕੇ ਤੁਸੀਂ ਆਪਣੇ ਫੇਸ ਤੇ ਲਗਾ ਸਕਦੇ ਹੋ, ਜਾਂ ਤੁਸੀਂ ਬੇਸਣ, ਥੋੜ੍ਹਾ ਜਿਹਾ ਬੇਸਣ ਲੈ ਕੇ ਤੇ ਉਹਦੇ ਵਿੱਚ ਜਿਹੜਾ ਵਾ ਕੱਚਾ ਦੁੱਧ ਐਡ ਕਰਕੇ ਤੇ ਥੋੜ੍ਹੀ ਜਿਹੀ ਚੁਟਕੀ ਇਸ ਫਟਕਰੀ ਦਾ ਚੁਟਕੀ ਜਿਹੜਾ ਹਿੱਸਾ ਵਾ ਉਹ ਤੁਸੀਂ ਇੱਕ ਜਸਟ ਪਿੰਚ ਕੁ ਪਾਉਣੀ ਹੈ, ਪੈਕ ਦੇ ਵਿੱਚ ਮਿਲਾ ਕੇ ਤੁਸੀਂ ਆਪਣੇ ਫੇਸ ਤੇ ਲਗਾ ਸਕਦੇ ਹੋ ਤੇ ਇਹਦੇ ਨਾਲ ਤੁਹਾਡੇ ਫੇਸ ਦੇ ਉੱਤੇ ਜਿਹੜੇ ਵੀ ਡਲਨੈਸ ਆ ਉਹ ਸਾਰੀ ਦੂਰ ਹੋ ਜਾਵੇਗੀ। ਤੇ ਇਸ ਤੋਂ ਬਾਅਦ ਇਹ ਜਿਹੜਾ ਵਾ ਧਿਆਨ ਰਹਿਣਾ ਬਹੁਤ ਜ਼ਰੂਰੀ ਹੈ ਕਿ ਤੁਸੀਂ ਇਹਦੇ ਵਰਤਣ ਤੋਂ ਬਾਅਦ ਕੋਈ ਨਾ ਕੋਈ ਤੁਸੀਂ ਮੋਇਸਚਰਾਈਜ਼ਰ ਜ਼ਰੂਰ ਲਗਾਉਣਾ ਹੀ ਲਗਾਉਣਾ। ਮੇਰੇ ਆਪਣੇ ਫੇਸ ਦੇ ਉੱਤੇ, ਚਿੰਨ ਦੇ ਉੱਪਰ ਆਫਟਰ ਪ੍ਰੈਗਨੈਂਸੀ ਮੇਰੇ ਬਹੁਤ ਜ਼ਿਆਦਾ ਹੇਅਰ ਇਸ ਏਰੀਏ ਤੇ, ਇਸ ਏਰੀਏ ਤੇ ਮੇਰੇ ਹੇਅਰ ਆ ਗਏ ਸੀਗੇ ਤੇ ਮੈਂ ਇਹਨੂੰ ਲਗਾਤਾਰ ਯੂਜ਼ ਕੀਤਾ ਹੈ। ਮੈਂ ਇਹ ਨਹੀਂ ਕਹਿੰਦੀ ਕਿ ਮੇਰੇ ਵਾਲ ਬਿਲਕੁਲ ਹੀ ਰਿਮੂਵ ਹੋ ਗਏ ਨੇ। 100 ਦੇ ਵਿੱਚੋਂ ਮੇਰੇ 70% ਵਾਲ ਜਿਹੜੇ ਰਿਮੂਵ ਹੋ ਚੁੱਕੇ ਨੇ ਤੇ ਬਿਲਕੁਲ ਥੋੜ੍ਹੇ ਵਾਲ ਨੇ ਜਿਹੜੇ ਹੁਣ ਮੇਰੇ ਫੇਸ ਤੇ ਨੇ। ਤੇ ਬਹੁਤ ਜਿਹੜਾ ਵਾ ਵਧੀਆ ਇਹ ਤਰੀਕਾ ਹੈ ਜੇ ਤੁਸੀਂ ਇਹਨੂੰ ਰੈਗੂਲਰ ਯੂਜ਼ ਕਰੋਗੇ। ਜਦੋਂ ਵੀ ਤੁਸੀਂ ਇਹਨੂੰ ਆਪਣੇ ਵਾਸ਼ਰੂਮ ਦੇ ਵਿੱਚ ਤੁਸੀਂ ਰੱਖ ਲਓ, ਜਦੋਂ ਤੁਸੀਂ ਇਹ ਨਹਾਉਂਦੇ ਹੋ ਜਾਂ ਫੇਸ ਵਾਸ਼ ਕਰਦੇ ਹੋ, ਤੁਸੀਂ ਦਿਨ ਦੇ ਵਿੱਚ ਇੱਕ ਵਾਰੀ ਜਸਟ ਪਾਣੀ ਨਾਲ ਡਿਪ ਕਰਕੇ, ਜੇ ਤੁਹਾਡੇ ਫੇਸ ਦੇ ਉੱਤੇ ਵਾਲ ਨੇ ਤੇ ਤੁਸੀਂ ਕੋਸਾ ਪਾਣੀ ਦੇ ਨਾਲ ਡਿਪ ਕਰਕੇ 2 ਮਿੰਟ ਲਗਾ ਕੇ ਤੁਸੀਂ ਬਰੱਸ਼ ਕਰਨ ਲੱਗ ਪਓ, ਓਨੀ ਦੇਰ ਦੇ ਵਿੱਚ ਇਹ ਜਿਹੜਾ ਆਪਣਾ ਕੰਮ ਕਰ ਦਿੰਦੀ ਹੈ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਫੇਸ ਵਾਸ਼ ਕਰ ਲਓ। ਤੇ ਇਸ ਤਰੀਕੇ ਨਾਲ ਜੇ ਤੁਸੀਂ ਰੈਗੂਲਰ ਲਗਾਓਗੇ ਤਾਂ ਫੇਰ ਤੁਹਾਡੇ ਵਾਲ ਰਿਮੂਵ ਹੋਣਗੇ। ਜੇ ਤੁਸੀਂ 5-7 ਦਿਨ ਲਗਾ ਲਿਆ, 5-7 ਦਿਨ ਨਾ ਲਗਾਇਆ, ਤਾਂ ਫਿਰ ਤੁਸੀਂ ਕਮੈਂਟ ਕਰੋ ਕਿ ਕੋਈ ਫਰਕ ਨਹੀਂ ਪੈਂਦਾ। ਇਸ ਤਰ੍ਹਾਂ ਦੇ ਕਮੈਂਟ ਕਰਨ ਵਾਲੇ ਵੀ ਵਿੱਚ ਹੁੰਦੇ ਕਿ ਆਹ ਚੀਜ਼ ਅਸੀਂ ਲਗਾਈ, ਕੋਈ ਫਰਕ ਨਹੀਂ ਪੈਂਦਾ, ਉਹ ਅਸੀਂ ਲਗਾਈ, ਕੋਈ ਫਰਕ ਨਹੀਂ ਪੈਂਦਾ। ਪੈਂਦਾ ਹੈ ਜੇ ਤੁਸੀਂ ਇਹਨੂੰ ਰੂਟੀਨ ਦੇ ਵਿੱਚ ਰੈਗੂਲਰ ਹਰ ਇੱਕ ਚੀਜ਼ ਨੂੰ, ਜੇ ਮੈਂ ਕੋਈ ਪੈਕ ਦੱਸਦੀ ਹਾਂ, ਉਹਨੂੰ ਵੀ ਤੁਸੀਂ ਰੈਗੂਲਰ ਯੂਜ਼ ਕਰੋਗੇ ਤਾਂ ਫਿਰ ਫਰਕ ਪੈਂਦਾ ਹੈ। ਤਾਂ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਸ ਪੱਥਰ ਨੂੰ ਖਰੀਦ ਕੇ ਅੱਜ ਹੀ ਤੁਸੀਂ ਲੈ ਆਓ ਤੇ ਆਪਣੇ ਫੇਸ ਦੇ ਉੱਤੇ ਜਿਹੜਾ ਵਾ ਉਹ ਅੰਤਾਂ ਦਾ ਨਿਖਾਰ ਲੈ ਕੇ ਆਓ, ਤੇ ਪਲੱਸ ਜੇ ਤੁਹਾਡੇ ਚਿਹਰੇ ਤੇ ਅਨਵਾਂਟਡ ਹੇਅਰ ਨੇ, ਉਹਨਾਂ ਨੂੰ ਜਿਹੜਾ ਰਿਮੂਵ ਕਰੋ, ਉਹਨਾਂ ਤੋਂ ਛੁਟਕਾਰਾ ਪਾਓ। ਮਿਲਦੇ ਆ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।